ਮਾਨ ਸਾਹਿਬ ਅਕਸਰ ਹੀ ਕਹਿੰਦੇ ਆ ਕਿ ਨੌਕਰੀ ਹੈ ਜਿਹੜੀ ਨਾ, ਉਹ ਬਿਨਾਂ ਸਿਫਾਰਿਸ਼ ਤੋਂ ਅਸੀਂ ਦੇ ਰਹੇ ਆ, ਕਿਤੇ ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਧੇਲਾ ਨਹੀਂ ਲੱਗਦਾ, ਬਿਲਕੁਲ ਐਨ ਮੈਰਿਟ ਦੇ ਆਧਾਰ ਦੇ ਉੱਤੇ ਨੌਕਰੀ ਦਿੰਦੇ ਆ। ਵਾਕਿਆ ਮੈਰਿਟ ਦੇ ਆਧਾਰ ਦੇ ਉੱਤੇ ਨੌਕਰੀ ਦਿੰਦੇ ਆ। ਗੱਲ ਅਸੀਂ ਮੁਕਤਸਰ ਸਾਹਿਬ ਦੀ ਕਰਦੇ ਆ, ਤਾਂ ਮੁਕਤਸਰ ਸਾਹਿਬ ਦੇ ਵਿੱਚ ਕਿਵੇਂ ਮੈਰਿਟ ਦੇ ਆਧਾਰ ਦੇ ਉੱਤੇ ਨੌਕਰੀ ਦਿੱਤੀਆਂ ਤੇ ਦਿੱਤੀਆਂ ਕਿਹਨੂੰ ਆ, ਉਹ ਸਾਰੀ ਕਹਾਣੀ ਤੁਹਾਨੂੰ ਦੱਸਦੇ ਆ। ਤੇ ਮੇਰੇ ਨਾਲ ਆ ਰਣਜੀਤ ਗਿੱਲ, ਕਿਉਂਕਿ ਰਣਜੀਤ ਨੇ ਇਸ ਮਸਲੇ ਦੇ ਉੱਤੇ ਕਾਫੀ ਜ਼ਿਆਦਾ ਕੰਮ ਕੀਤਾ, ਡਾਕੂਮੈਂਟ ਕੱਢ ਕੇ ਲੈ ਕੇ ਆਏ ਤੇ ਹੁਣ ਤੁਹਾਨੂੰ ਤਫਸੀਲ ਦੇ ਵਿੱਚ ਦੱਸਾਂਗੇ ਕਿ ਨੌਕਰੀਆਂ ਮਿਲੀਆਂ ਕਿਵੇਂ ਆ। ਤੇ ਇਹ ਵੀਡੀਓ ਨੂੰ ਤੁਸੀਂ ਜਿਹੜੇ ਭਮੱਕੜ ਕਮੈਂਟ ਕਰਦੇ ਆ ਨਾ ਕਿ ਯਾਰ ਤੁਸੀਂ ਇੱਕ ਤਰਫਾ ਗੱਲ ਕਰਦੇ ਹੋ, ਤਾਂ ਘੱਟੋ ਘੱਟ ਯਾਰ ਤੁਸੀਂ ਇਕੱਲੇ ਕਮੈਂਟ ਕਰਨ ਜੋਗੇ ਹੋ ਵੈਸੇ ਤਾਂ, ਪਰ ਘੱਟੋ ਘੱਟ ਇੱਕ ਕੋਸ਼ਿਸ਼ ਜ਼ਰੂਰ ਕਰ ਲਿਓ ਕਿ ਇਹ ਵੀਡੀਓ ਨੂੰ ਤੁਸੀਂ ਮਾਨ ਸਾਹਿਬ ਤੱਕ ਪਹੁੰਚਾ ਦਿਓ ਜਾਂ ਉੱਪਰਲੇ ਤੱਕ ਪਹੁੰਚਾ ਦਿਓ, ਪਤਾ ਲੱਗ ਜੇ ਕਿ ਥੱਲੇ ਕਿਵੇਂ ਚੋਰ ਮੋਰੀਆਂ ਦੇ ਵਿੱਚੋਂ ਜਿਹੜੀਆਂ ਨੇ ਇਹ ਖੇਡਾਂ ਖੇਡਦੇ ਆ, ਕਿਸ ਤਰੀਕੇ ਦੇ ਨਾਲ ਇਹ ਭਰਤੀਆਂ ਦੇ ਵਿੱਚ ਬਿਲਕੁਲ ਛੋਟੀਆਂ-ਛੋਟੀਆਂ ਨੌਕਰੀਆਂ ਦੇ ਉੱਤੇ ਆਪਦੇ ਬੰਦੇ ਕਿਵੇਂ ਫਿੱਟ ਕਰਦੇ ਪਏ ਆ, ਕਿਹਦਾ ਪੀਏ ਸ਼ੀਏ ਲੱਗ ਗਿਆ ਤੇ ਕਿਹਦਾ ਪੀਏ ਦੀ ਭਾਬੀ ਲੱਗ ਗਈ, ਸਾਰੀਆਂ ਗੱਲਾਂ ਦੱਸਦੇ ਆ। ਰਣਜੀਤ, ਕੀ ਹਾਲ ਆ ਵੀਰੇ? ਠੀਕ ਠਾਕ?
ਠੀਕ ਹੈ, ਵਧੀਆ ਬਾਈ।
ਅੱਛਾ, ਤੇ ਆਹ ਡਾਕੂਮੈਂਟ ਮੇਰੇ ਕੋਲੇ ਆ। ਗੱਲ ਐ ਆ ਵੀ ਜਿਹੜੇ ਬੰਦੇ ਕਹਿੰਦੇ ਆ ਨਾ ਕਿ ਯਾਰ ਮਤਲਬ ਪਤਾ ਨਹੀਂ ਕੀ ਹੋਣਾ ਕਿ ਨਹੀਂ ਹੋਣਾ ਕੁਝ, ਤਾਂ ਆਹ ਸਾਰੇ ਸਾਡੇ ਕੋਲ ਇਹਨਾਂ ਨਿਯੁਕਤੀ ਪੱਤਰ ਤੱਕ ਪਏ ਹੋਏ ਆ। ਤੁਹਾਨੂੰ ਵੀਡੀਓ 'ਚ ਵੀ ਦਿਖਾ ਦਿਆਂਗੇ, ਨਿਯੁਕਤੀ ਪੱਤਰ ਪਏ ਹੋਏ ਆ, ਸਾਰਿਆਂ ਦੀ ਜਿਹੜੀ ਲਿਸਟ ਆ ਸਾਡੇ ਕੋਲੇ ਨਾ ਕਿ ਕਿਹਨੂੰ ਕੀ ਅਹੁਦਾ ਮਿਲਿਆ, ਉਹ ਸਾਰਾ ਕੁਝ ਹੈਗਾਗਾ। ਰਣਜੀਤ, ਸ਼ੁਰੂ ਕਰ ਲਈਏ ਆਪਾਂ ਮੁਕਤਸਰੋਂ। ਮੁਕਤਸਰੋਂ ਚੱਲਦੇ ਆ ਤੇ ਮੈਂ ਕਹਿੰਦਾ ਥੱਲੇ ਤੱਕ ਹੁੰਦੇ ਹੋਏ ਮੁਕਤਸਰੋਂ ਮਲੋਟ ਆ ਜਾਂਗੇ, ਗਿੱਦੜਬਾਹਾ ਹੋ ਕੇ ਫਿਰ ਆਪਾਂ ਲੰਬੀ ਵੱਲ ਚੱਲ ਪਾਂਗੇ, ਸਾਡੇ ਪਿੰਡਾਂ ਤੇ ਆ ਕੇ ਸਮਾਪਤੀ ਕਰ ਲਾਂਗੇ।
ਹਾਂ ਬਿਲਕੁਲ ਜਸਪਾਲ, ਜਿਹੜਾ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾਅਵਾ ਕਰਦੇ ਆ ਵੀ ਜੇ ਬਿਲਕੁਲ ਸਿਫਾਰਿਸ਼ ਨਹੀਂ ਲੱਗਦੀ, ਪਾਰਦਰਸ਼ੀ ਢੰਗ ਨਾਲ ਕੰਮ ਕੀਤਾ ਜਾਂਦਾ ਹੈ।
ਜੀ
ਬਿਲਕੁਲ ਮੈਨੂੰ ਲੱਗਦਾ ਵੀ ਉਹ ਸਹੀ ਕਹਿ ਰਹੇ ਆ ਕਿਤੇ ਨਾ ਕਿਤੇ ਵੀ ਜਿਹੜਾ ਆਪਾਂ ਲਿਸਟ ਇਹ ਕੱਢੀ ਆ, ਖੋਜ ਕੀਤੀ ਆ ਵੀ ਜਿਹੜੀਆਂ ਇੱਥੇ ਨੌਕਰੀਆਂ ਰੱਖੀਆਂ ਗਈਆਂ, ਠੀਕ ਹੈ ਤਾਂ ਟੋਟਲ 43 ਨੇ।
ਜੀ, ਹਾਂ, 42 43 ਦੇ ਆਸ-ਪਾਸ।
42 43 ਦੇ ਪਾਸ ਨੇ। ਇਹਦੇ ਚ ਜੀਆਰ ਰੱਖੇ ਨੇ, ਟੀਏ ਰੱਖੇ ਨੇ, ਟੈਕਨੀਕਲ ਅਸਿਸਟੈਂਟ ਹੋ ਗਏ, ਸੀਏ ਰੱਖੇ ਨੇ, ਜਿਸ ਨੂੰ ਕਹਿੰਦੇ ਨੇ ਕੰਪਿਊਟਰ ਆਪਰੇਟਰ ਰੱਖੇ ਨੇ, ਤਾਂ ਏਪੀਓ ਰੱਖੇ ਨੇ, ਤਾਂ ਜੀਆਰਐਸ ਰੱਖੇ ਨੇ, ਤਾਂ 43 ਪੋਸਟਾਂ।
ਗ੍ਰਾਮ ਸੇਵਕ ਹਾਂਜੀ, ਹਾਂਜੀ।
ਤਾਂ ਇਹਨੂੰ ਜਦੋਂ ਅਸੀਂ ਵੈਰੀਫਾਈ ਕੀਤਾ, ਸਾਨੂੰ ਪਤਾ ਲੱਗਿਆ, ਪਹਿਲਾਂ ਅਸੀਂ ਹੈਰਾਨ ਹੋ ਗਏ। ਅਸੀਂ ਆਖਿਆ ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ।
ਅੱਛਾ, ਇੱਕ ਮਿੰਟ ਮੈਂ ਤੁਹਾਨੂੰ ਰੋਕ ਰਿਹਾ। ਦਰਅਸਲ ਤੁਹਾਨੂੰ ਦੱਸ ਦਈਏ ਵੀ ਹੈ ਕੀ ਹੈ ਬਾਈ। ਦੇਖੋ, ਜਿਹੜੀ ਅੱਜ ਕੱਲ ਮਨਰੇਗਾ ਦਾ ਰੌਲਾ ਪਿਆ ਹੋਇਆ ਨਾ, ਇਹ ਉਸੇ ਮਨਰੇਗਾ ਦੇ ਵਿੱਚ ਨੌਕਰੀਆਂ ਨੇ ਜਿਹੜੀਆਂ ਕੱਢੀਆਂ ਗਈਆਂ, ਜਿਹੜੀਆਂ ਕਿ ਦਸੰਬਰ 2025 ਦੇ ਵਿੱਚ, ਪਿਛਲੇ ਸਾਲ ਮਤਲਬ ਕਿ ਕਹਿ ਲਓ ਬਾਈ, ਇਹਦੇ ਵਿੱਚ ਇਹਨਾਂ ਨੂੰ ਨਿਯੁਕਤੀ ਪੱਤਰ ਮਿਲ ਗਏ ਆ, ਠੀਕ ਹੈ। ਉਹਦੇ ਵਿੱਚ ਜਿਹੜੀਆਂ ਪੋਸਟਾਂ ਨੇ, ਇੱਕ ਏਪੀਓ ਦੀ ਪੋਸਟ ਆ, ਸਭ ਤੋਂ ਵੱਡੀ ਪੋਸਟ ਆ ਜਿਹੜੀ, ਤੇ ਫਿਰ ਆ ਜਾਂਦੇ ਗ੍ਰਾਮ ਸੇਵਕ ਆ ਜਾਂਦੇ ਆ, ਫਿਰ ਆ ਜਾਂਦੇ ਟੈਲੀ ਜਿਹੜਾ ਆ ਜਾਂਦੇ ਅੱਗੇ, ਮਾਫ ਕਰਨਾ, ਕੰਪਿਊਟਰ ਆਪਰੇਟਰ ਆ ਜਾਂਦੇ ਆ, ਤੇ ਫਿਰ ਆ ਜਾਂਦੇ ਨੇ ਟੀਏ। ਰਣਜੀਤ, ਆਪਾਂ ਸ਼ੁਰੂ ਕਰ ਲਈਏ ਤਾਂ ਤੋਂ ਮੁਕਤਸਰ ਵਾਲੇ ਪਾਸੇ ਤੋਂ ਸ਼ੁਰੂ ਕਰ ਲਓ। ਆ ਪਰਚਾ ਜਾਂ ਮੈਂ ਕਹਿੰਦਾ ਵੀ ਨਾਲ ਨਾਲ ਬੋਲਦੇ ਚੱਲੋ।
ਹਾਂ ਬਿਲਕੁਲ। ਤਾਂ ਜਿਹੜਾ ਇਹ ਆਪਾਂ ਜਦੋਂ ਇਹਦੀ ਵੈਰੀਫਾਈ ਕੀਤਾ ਚੀਜ਼ਾਂ ਨੂੰ ਜਸਪਾਲ, 10-15 ਦਿਨ ਲੱਗ ਗਏ ਇਹਨਾਂ ਨੂੰ।
ਹਾਂ,
ਜਦੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਕਰਕੇ ਵੀ ਇਹ ਅੰਦਰ ਖਾਤੇ ਵੀ ਭਰਤੀਆਂ ਹੋ ਜਾਂਦੀਆਂ, ਤਾਂ ਹੈਰਾਨੀ ਦੀ ਗੱਲ ਦੇਖੋ ਤੁਸੀਂ, ਮੁਕਤਸਰ ਤੋਂ ਵਿਧਾਇਕ ਨੇ ਕਾਕਾ ਬਰਾੜ।
ਹਾਂ, ਜਗਦੀਪ ਸਿੰਘ ਕਾਕਾ ਬਰਾੜ ਜੀ, ਮੁਕਤਸਰ ਦੇ ਨੇ ਜੀ।
ਤੇ ਸਲਵਿੰਦਰ ਸ਼ਰਮਾ।
ਸਲਵਿੰਦਰ ਸ਼ਰਮਾ ਹਾਂਜੀ।
ਉਹਨਾਂ ਦੇ ਸਹਾਇਕ ਨੇ। ਪੀਏ ਨੇ। ਉਹਨਾਂ ਨੂੰ ਜਿਹੜੀ ਇਸ ਨਿਯੁਕਤੀਆਂ ਹੋਈਆਂ ਤਾਂ ਇਹਦੇ ਚ ਸਭ ਤੋਂ ਵੱਡੀ ਪੋਸਟ ਹੈ ਏਪੀਓ ਦੀ।
ਮਤਲਬ ਹੈੱਡਕੁਆਟਰ ਤੋਂ ਕੰਮ ਚੱਲਿਆ, ਮੁਕਤਸਰ ਵਾਲਿਆਂ ਨੂੰ ਪ੍ਰੈਫਰੈਂਸ ਦਿੱਤੀ ਮੈਰਿਟ ਦੇ ਬੇਸ ਤੇ ਕਿ ਬਾਈ
ਮੈਰਿਟ ਦੇ ਬੇਸ ਤੇ ਇੱਕ ਹੀ ਬੰਦਾ ਸਿਲੈਕਟ ਹੁੰਦਾ ਇਹਦੇ ਚ। ਠੀਕ ਹੈ, ਤਾਂ ਇਹ ਉਹਨਾਂ ਦੇ ਪੀਏ ਨੇ। ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਦੀ ਯੋਗਤਾ 'ਚ ਕੋਈ ਕਮੀ ਹੋਊਗੀ, ਪਰ ਸਵਾਲ ਇਹ ਹੁੰਦਾ ਵੀ ਜਿਹੜੇ ਇਕੱਲੇ ਪੀਏ ਨਿਯੁਕਤ ਹੋ ਗਏ, ਏਪੀਓ। ਵੱਡੀ ਗੱਲ, ਇੱਥੇ ਹੀ ਤੁਸੀਂ ਨਾ ਰੁਕੋ, ਠਹਿਰ ਜਾਓ ਥੋੜਾ ਜਿਹਾ। ਸਿਫਾਰਸ਼ਾਂ ਦੀ ਗੱਲ ਚੱਲੀ ਤਾਂ ਜਿਹੜੇ ਇਹਨਾਂ ਦੇ ਦੂਜੇ ਪੀਏ ਨੇ, ਕਾਕਾ ਬਰਾੜ ਦੇ ਦੂਜੇ ਪੀਏ ਨੇ।
ਅੱਛਾ, ਅੱਛਾ ਜੀ।
ਵਿੱਕੀ ਜੀ, ਉਹਨਾਂ ਦੇ ਭਰਜਾਈ ਨੇ ਲక్ష్ਮੀ ਰਾਣੀ, ਤੇ ਉਹਨਾਂ ਨੂੰ ਵੀ ਬਕਾਇਦਾ ਕੰਪਿਊਟਰ ਆਪਰੇਟਰ ਦੀ ਨੌਕਰੀ ਮਿਲ ਗਈ ਜਸਪਾਲ।
ਹੋਰ ਵੀ ਪੀਏ ਉਹਨਾਂ ਦਾ ਮੇਰੇ ਖਿਆਲ ਨਾਲ ਸ਼ਾਇਦ ਤਿੰਨ ਰੱਖੇ ਤਿੰਨ ਕੇ ਚਾਰ ਪੀਏ ਨੇ ਜੀ, ਤਿੰਨਾਂ ਚੋਂ ਦੋ ਫਿੱਟ ਕਰਤੇ ਮੈਰਿਟ ਬੇਸ ਤੇ ਬਈ।
ਵੈਸੇ ਤਾਂ ਚਾਰ ਨੇ ਪਤਾ ਲੱਗਿਆ। ਹਾਂ, ਮੈਰਿਟ ਬੇਸ ਤੇ। ਇੱਕ ਨੂੰ ਤਾਂ ਏਪੀਓ ਬਣਾ ਦਿੱਤਾ ਗਿਆ, ਪੀਏ ਹੀ ਆ ਗਿਆ, ਫਿੱਟ ਹੋ ਗਿਆ, ਤਾਂ ਦੂਜੇ ਦੀ ਭਰਜਾਈ ਨੂੰ ਲਾ ਦਿੱਤਾ ਗਿਆ। ਤਾਂ ਤੁਸੀਂ ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਨਿਯੁਕਤੀਆਂ ਹੋਈਆਂ, ਜਿਵੇਂ ਮਾਨ ਸਾਹਿਬ ਕਹਿੰਦੇ ਪਾਰਦਰਸ਼ੀ ਢੰਗ ਨਾਲ। ਤਾਂ ਇਸ ਤੋਂ ਇਲਾਵਾ ਹੋਰ ਬੜੀਆਂ ਚੀਜ਼ਾਂ ਨੇ ਦੇਖਣ ਵਾਲੀਆਂ। ਠੀਕ ਹੈ, ਮਨਪ੍ਰੀਤ ਸਿੰਘ ਨੇ, ਉਹ ਬਲਾਕ ਦੇ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ।
ਕਿੱਥੋਂ ਵੀ ਮੁਕਤਸਰ ਦੇ ਮੇਰੇ ਖਿਆਲ ਨਾਲ।
ਹਾਂਜੀ, ਮਨਪ੍ਰੀਤ ਸਿੰਘ ਆ ਜਿਹੜੇ, ਉਹਨਾਂ ਨੂੰ ਲਾ ਦਿੱਤਾ ਇਹਨਾਂ ਨੇ, ਬਲਾਕ ਪ੍ਰਧਾਨ ਸੀ, ਤਾਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਹਾਂਜੀ ਹਾਂਜੀ, ਚੱਕ ਜਵਾਰੇ ਵਾਲ ਦੇ ਆ।
ਵਿੱਚ ਆ ਪਏ ਹੋਏ ਨੇ ਮਨਪ੍ਰੀਤ ਸਿੰਘ। ਚੱਕ ਜਵਾਰੇ ਵਾਲੇ ਦੇ
ਸੀਏ ਲਾਇਆ ਗਿਆ, ਕੰਪਿਊਟਰ ਆਪਰੇਟਰ ਲਾਇਆ ਗਿਆ।
ਵਾਹ ਜੀ ਵਾਹ।
ਤੇ ਇਸ ਤਰੀਕੇ ਦੇ ਨਾਲ ਹੀ ਜੇ ਆਪਾਂ ਜਸਪਾਲ ਗੱਲ ਕਰ ਲਈਏ, ਵੀ ਬੜੇ ਨੇ, ਮੁਕਤਸਰ ਇਕੱਲੇ ਨਹੀਂਗੇ।
ਮੁਕਤਸਰ ਹੋਰ
ਤਾਂ
ਜੇ ਮਲੋਟ ਗਿੱਦੜਬਾਹੇ ਚੱਲਣਾ ਤਾਂ ਉਧਰ ਆ ਜਾਓ ਤੁਸੀਂ, ਕੋਈ
ਨਹੀਂ, ਮਲੋਟ ਗਿੱਦੜਬਾਹੇ ਆਪਾਂ ਠਹਿਰ ਕੇ ਆਵਾਂਗੇ। ਮੈਂ ਕਹਿੰਦਾ ਸੀ ਪਹਿਲਾਂ ਇਧਰਲਾ ਪਾਸਾ ਆਪਾਂ ਨਿਬੇੜ ਲਈਏ ਇੱਕ ਵਾਰੀ, ਜਿਹੜਾ ਇਧਰਲਾ ਪਾਸਾ ਹੈਗਾ।
ਮੁਕਤਸਰ ਵਾਲੇ
ਤਾਂ ਇਹ ਤੁਸੀਂ ਇੱਕ ਚੀਜ਼ ਦੇਖਣ ਵਾਲੀ ਇਹ ਹੈਗੀ ਆ ਵੀ ਜਿਸ ਤਰੀਕੇ ਦੇ ਨਾਲ ਇਹ ਨਿਯੁਕਤੀਆਂ ਹੁੰਦੀਆਂ ਬਈ, ਤਾਂ ਜਿਵੇਂ ਚੱਕ ਚਵਾਰੇ ਵਾਲਾ ਇਹ ਬਲਾਕ ਪ੍ਰਧਾਨ ਆ ਗਿਆ, ਮਹਾਬੱਦਰ ਤੋਂ ਪਿੰਡ ਤੋਂ ਮੁੰਡਾ ਹੈ, ਆਮ ਆਦਮੀ ਪਾਰਟੀ ਦਾ ਵਲੰਟੀਅਰ ਹੈ। ਚਲੋ ਚੰਗੀ ਗੱਲ ਤੇ ਇਹ ਹੈ ਜਸਪਾਲ, ਵਲੰਟੀਅਰ ਦੀ ਸੁਣੀ ਤਾਂ ਗਈ।
ਚਲੋ ਕੱਲੀਆਂ ਦਰੀਆਂ ਝਾੜਨ ਵਾਲੀ ਨਹੀਂ ਰਹੇ।
ਹਾਂ, ਤਾਂ ਗੁਰਵਿੰਦਰ ਸਿੰਘ ਆ, ਪਿੰਡ ਇਹਨਾਂ ਦਾ ਮਹਾਬੱਦਰਾ ਗੁਰਵਿੰਦਰ ਦਾ, ਇਹਨਾਂ ਨੂੰ ਜਿਹੜਾ ਜੀਆਰਐਸ ਭਰਤੀ ਕੀਤਾ ਗਿਆ, ਆਮ ਆਦਮੀ ਪਾਰਟੀ ਦੇ ਵਰਕਰ ਨੇ।
ਅੱਛਾ।
ਠੀਕ ਆ, ਵਧੀਆ ਕੰਮਕਾਰ ਕਰਦੇ ਆ ਤੇ ਉਹਨਾਂ ਦਾ ਇਹਨਾਂ ਨੂੰ ਸੇਵਾ ਫਲ ਮਿਲ ਗਿਆ।
ਚਲੋ ਬਾਕੀ ਪਿੰਡ ਵਾਲੇ ਦੱਸ ਦੇਣਗੇ ਜਾਂ ਆਸੇ-ਪਾਸੇ ਵਾਲੇ ਦੱਸ ਦੇਣਗੇ ਕਿ ਕੌਣ ਆ ਬਾਈ,
ਪਤਾ ਕਰਵਾ ਲੈਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਬਈ ਇਹਨਾਂ ਨੂੰ ਦੱਸਣਾ ਚਾਹੀਦਾ ਹਨਾ।
ਤੁਸੀਂ ਮੈਨੂੰ ਫੋਨ 'ਚੋਂ ਦੱਸ ਦਿਓ, ਕੋਈ ਦਿੱਕਤ ਨਹੀਂ ਹੈ ਜੇ ਤੁਹਾਡੇ ਕੋਲ
ਤੇ ਮੈਂ ਫੋਨ ਤੋਂ ਗੱਲ ਕਰੀਏ ਤਾਂ ਆਪਾਂ ਇਸ ਤੋਂ ਬਾਅਦ ਗੱਲ ਆ ਜਾਂਦੀ ਆ ਵੀ ਇਸ ਤਰੀਕੇ ਦੇ ਨਾਲ ਜਿਹੜੇ ਮੁਕਤਸਰ ਦੇ ਵਿੱਚੋਂ ਕਾਫੀ ਜਿਹੜੀਆਂ ਨਿਯੁਕਤੀਆਂ ਹੋਈਆਂ।
ਹਾਂ, ਅੱਗੇ ਦੱਸ ਦਿਓ। ਅੱਛਾ, ਮਲੋਟ ਵਾਲੇ ਪਾਸੇ ਵੀ ਆ ਜਾਈਏ ਆਪਾਂ।
ਹਾਂ, ਮਲੋਟ ਵਾਲੇ ਪਾਸੇ ਵੀ ਆਉਣੇ ਆ। ਤਾਂ ਜਿਵੇਂ ਇੱਧਰ ਪੀਏ ਤੇ ਪੀਏ ਦੀ ਭਰਜਾਈ ਤੇ ਉਹ ਸੈੱਟ ਕਰਤੇ, ਇਸੇ ਤਰੀਕੇ ਨਾਲ ਮਲੋਟ ਵਾਲੀ ਗੱਲ ਲੈ ਲਓ।
ਅੱਛਾ।
ਮੰਤਰੀ ਬਲਜੀਤ ਕੌਰ ਹੈ, ਉਹਨਾਂ ਦੇ ਪੀਏ ਨੇ।
ਹਾਂਜੀ।
ਅਰਸ਼। ਹਾਂ। ਠੀਕ ਆ, ਇੱਕ ਤਾਂ ਮੁੰਡਾ ਉਹਨਾਂ ਦੇ ਪਿੰਡ ਚੋਂ ਭਰਤੀ ਹੋ ਗਿਆ। ਚਲੋ ਚੰਗੀ ਗੱਲ ਆ, ਪਿੰਡ ਦੇ ਜਿਹੜਾ ਫਕਰਸਰ ਪਿੰਡ ਆ ਉੱਥੋਂ ਭਰਤੀ ਹੋ ਗਿਆ। ਤਾਂ ਦੂਜੀ ਗੱਲ ਇਹ ਆ, ਅਬੁਲ ਖੁਰਾਣਾ।
ਅੱਛਾ।
ਅਬੁਲ ਖੁਰਾਣਾ ਤੋਂ ਦੋ ਨਿਯੁਕਤੀਆਂ ਹੁੰਦੀਆਂ ਬਈ। ਤਾਂ ਦੋ ਨਿਯੁਕਤੀਆਂ, ਅਬੁਲ ਖੁਰਾਣਾ ਪਹਿਲਾਂ ਸਮਝ ਲਈਏ ਹੈ ਕੀ ਅਸਲ 'ਚ।
ਹਾਂ।
ਜਿਹੜਾ ਅਰਸ਼ ਹੈ, ਪੀਏ ਆ, ਜਿਹੜਾ ਆਪਾਂ ਪਤਾ ਕੀਤਾ ਉੱਥੋਂ, ਇਹਦੇ ਉਸ ਪਿੰਡ ਨਾਨਕੇ ਆ।
ਅੱਛਾ।
ਤਾਂ ਇੱਕ ਮੁੰਡਾ ਪਰਮਿੰਦਰਪਾਲ ਸਿੰਘ ਆ ਜਿਹੜਾ, ਠੀਕ ਆ, ਇਹਦੇ ਮਮੇਰਾ, ਜਾਣੀ ਕਿ ਮਮੇਰਾ ਭਰਾ ਹੋ ਗਿਆ, ਮਾਮੇ ਦਾ ਪੁੱਤ।
ਅੱਛਾ।
ਉਹ ਵੀ ਇਹ ਨਿਯੁਕਤੀ ਦੇ ਵਿੱਚ ਸ਼ਾਮਲ ਹੈ।
ਵਾਹ, ਮਤਲਬ ਮਾਮੇ ਦਾ ਮੁੰਡਾ ਫਿੱਟ ਕਰ ਲਿਆ।
ਮਾਮੇ ਦਾ ਮੁੰਡਾ ਫਿੱਟ ਕਰ ਲਿਆ।
ਜੀ।
ਤਾਂ ਇਸ ਤਰੀਕੇ ਦੇ ਨਾਲ ਮਲੋਟ ਤੋਂ ਨੇ। ਠੀਕ ਹੈ, ਉਹ ਵੀ ਆਮ ਆਦਮੀ ਪਾਰਟੀ ਦੇ ਪੱਕੇ ਭਮੱਕੜ ਹੈ। ਤਾਂ ਇਸੇ ਤਰੀਕੇ ਨਾਲ ਔਲਖ ਪਿੰਡ ਤੋਂ ਨੇ, ਉਹ ਵੀ ਆਮ ਆਦਮੀ ਪਾਰਟੀ ਦੇ ਭਮੱਕੜ ਹੈ। ਤਾਂ ਸਾਡੇ ਕੋਲ ਨਾਂ ਵੀ ਹੈਗੇ ਆ।
ਇੱਕ ਦੋ ਦਾਅਵੇਦਾਰ ਵੀ ਹੈਗੇ ਆ ਮੇਰੇ ਖਿਆਲ ਨਾਲ ਐਮਸੀ ਇਲੈਕਸ਼ਨਾਂ ਦੇ।
ਐਮਸੀ ਇਲੈਕਸ਼ਨ ਦੇ ਦਾਅਵੇਦਾਰ ਸੀ, ਉਹਨਾਂ ਦਾ ਮੁੰਡਾ ਹੀ ਫਿੱਟ ਕਰਤਾ ਪਹਿਲਾਂ ਪਹਿਲਾਂ ਹੀ। ਹੋ ਸਕਦਾ ਹੁਣ ਉਹਨਾਂ ਨੂੰ ਐਮਸੀ ਇਲੈਕਸ਼ਨ 'ਚ ਟਿਕਟ ਦੀ ਲੋੜ ਨਾ ਪਵੇ। ਜਸਪਾਲ, ਝੋੜ ਪਿੰਡ ਦੀ ਗੱਲ ਕਰ ਲਈਏ ਤਾਂ ਝੋੜ ਪਿੰਡ ਤੋਂ ਵੀ ਜਿਹੜਾ ਇਸ ਤਰੀਕੇ ਨਾਲ ਬੰਦਾ ਜਿਹੜਾ ਫਿੱਟ ਕੀਤਾ ਗਿਆ ਆਮ ਆਦਮੀ ਪਾਰਟੀ ਨਾਲ।
ਅੱਛਾ।
ਤਾਂ ਕਿਤੇ ਨਾ ਕਿਤੇ ਲੋਕ ਕਹਿਣਗੇ ਵੀ ਇਹ ਕਿਵੇਂ ਹੋ ਸਕਦਾ ਹੈ ਵੀ ਚਲੋ ਬੰਦੇ ਨੇ ਆਪਦੀ ਯੋਗਤਾ, ਪੜ੍ਹੇ ਲਿਖੇ
ਚਲੋ ਲੋਕ ਦੇਖ ਲੈਣਗੇ, ਕੋਈ ਗੱਲ ਨਹੀਂ, ਆਪਣੇ ਆਪ ਸਮਝਣ, ਆਪਣਾ ਕੰਮ ਆ, ਡਿਟੇਲ ਸਾਹਮਣੇ ਰੱਖਣਾ
ਵੀ ਇਸ ਤਰੀਕੇ ਦੇ ਨਾਲ ਜਿਹੜਾ ਇਧਰਲੇ ਪੀਏ ਸਾਹਿਬ ਨੇ, ਇਹ ਆਪਦੇ ਮਾਮੇ ਦਾ ਮੁੰਡਾ ਫਿੱਟ ਕਰ ਲੈਂਦੇ ਨੇ। ਇੱਕ ਨਾਲ ਕੋਈ ਉਹਨਾਂ ਦੇ ਘਰਾਂ ਘੁਰਾਂ ਚੋਂ ਗਾਂਹ ਪਿੰਡ ਚੋਂ ਹੀ ਬੰਦਾ ਉਹ ਫਿੱਟ ਕਰ ਦਿੰਦੇ ਨੇ ਤੇ ਇਧਰੋਂ ਤਾਂ ਮੰਡੀ ਚੋਂ।
ਤਾਂ ਸਾਨੂੰ ਨਹੀਂ ਪਤਾ ਬਾਈ ਉਹਨਾਂ ਨਾਲ ਅੱਗੇ ਕੀ ਰਿਸ਼ਤੇਦਾਰੀ ਆ।
ਬੜੇ ਤਰੀਕੇ ਦੇ ਨਾਲ ਜਿਹੜੀਆਂ ਪੋਸਟਾਂ ਦੀ ਗੱਲ ਕੀਤੀ ਆ, ਏਪੀਓ ਦੀ ਪੋਸਟ ਤਾਂ ਇੱਕ ਸੀ, ਸੀਏ ਦੀ ਟੈਕਨੀਕਲ ਅਸਿਸਟੈਂਟ ਨੇ, ਉਹਨਾਂ ਤੇ ਇਹਨਾਂ ਨੂੰ ਲਾਇਆ ਜਾਂਦਾ ਜਸਪਾਲ।
ਅੱਛਾ, ਤੇ ਉਸ ਤੋਂ ਬਾਅਦ ਫਿਰ ਅੱਗੇ ਗਿੱਦੜਬਾਹਾ ਚੱਲ ਪਓ ਫਿਰ।
ਤਾਂ ਉਸ ਤੋਂ ਬਾਅਦ ਆਪਾਂ ਗਿੱਦੜਬਾਹਾ ਤੋਂ ਪਹਿਲਾਂ ਮੇਰੇ ਖਿਆਲ ਨਾਲ ਆਪਾਂ ਉਧਰਲੇ ਬਾਈ ਜੀ ਆਉਣੇ ਆ।
ਵਾਇਆ
ਨਾਲ ਲੰਬੀ ਲੱਗ ਜਾਂਦਾ। ਤਾਂ ਮੰਤਰੀ ਖੁੱਡੀਆਂ ਸਾਹਿਬ ਨੇ, ਦਰਵੇਸ਼ ਸਿਆਸਤਦਾਨ ਨੇ, ਤਾਂ ਜਿਹੜੀਆਂ ਨਿਯੁਕਤੀਆਂ ਹੋਈਆਂ, ਉਹਨਾਂ ਨੇ ਵੀ ਇਹਦੇ 'ਚ ਵਧੀਆ ਯੋਗਦਾਨ ਪਾਇਆ ਵੈਸੇ।
ਹਾਂਜੀ,
ਉਹਨਾਂ ਦੇ ਪੀਏ ਨੇ ਗੁਰਬਾਜ ਸਿੰਘ।
ਖੁੱਡੀਆਂ ਪਿੰਡ ਦੇ?
ਹਾਂਜੀ, ਹਾਂਜੀ।
ਗੁਆਂਢੀ ਪਿੰਡ ਦੇ ਆ।
ਗੁਰਬਾਜ ਸਿੰਘ ਆ। ਤਾਂ ਤੁਸੀਂ ਦੇਖੋਗੇ ਇਸ ਲਿਸਟ ਦੇ ਵਿੱਚ ਜਿਹੜੀ ਆਪਣੇ ਕੋਲੇ ਆ, ਠੀਕ ਹੈ, ਇਹਨਾਂ ਦਾ ਜਿਹੜਾ
ਰਵਿੰਦਰ ਸਿੰਘ, ਸੁਰਜੀਤ ਸਿੰਘ, ਹਾਂਜੀ, ਇਹ ਖੁੱਡੀਆਂ ਪਿੰਡ ਦੇ ਆ।
ਹਾਂ, ਉਹਦਾ ਚਚੇਰਾ ਭਰਾ।
ਅੱਛਾ।
ਪੀਏ ਸਾਹਿਬ ਦਾ।
ਅੱਛਾ, ਚਾਚੇ ਤਾਏ ਦਾ ਮੁੰਡਾ ਜੋ ਵੀ ਹੈ, ਚਾਚੇ ਦਾ ਕਿ ਤਾਏ ਦਾ, ਚਲੋ।
ਇੱਕ ਹੋਰ ਐਸੇ ਪਿੰਡ ਗੁਲਾਬ ਸਿੰਘ ਖੁੱਡੀਆਂ ਤੋਂ, ਉਹ ਖੁੱਡੀਆਂ ਸਾਹਿਬ ਦੇ ਘਰੇ ਆਉਣਾ ਜਾਣਾ ਹੈਗਾ, ਵੋਟਾਂ 'ਚ ਨਾਲ ਤੁਰਦੇ ਫਿਰਦੇ, ਤਾਂ ਉਹਨਾਂ ਨੂੰ ਇਸ ਚੀਜ਼ ਦਾ ਲਾਭ ਮਿਲਿਆ ਜਸਪਾਲ।
ਗਗਨਦੀਪ ਸ਼ਾਇਦ।
ਹਾਂ, ਗਗਨਦੀਪ ਸਿੰਘ ਨੇ, ਤਾਂ ਉਹਨਾਂ ਨੂੰ ਵੀ ਫਿੱਟ ਕੀਤਾ ਗਿਆ। ਤਾਂ ਇਸ ਤਰੀਕੇ ਦੇ ਨਾਲ ਇੱਥੇ ਹੀ ਨਹੀਂ, ਹੋਰ ਚੀਜ਼ ਦੇਖੋ ਤੁਸੀਂ, ਜਿਹੜਾ ਸੋਸ਼ਲ ਮੀਡੀਆ ਦਾ ਇੰਚਾਰਜ ਲਾਇਆ ਗਿਆ ਜ਼ਿਲ੍ਹੇ ਦਾ ਹਰਦੀਪ ਸਿੰਘ।
ਜੀ, ਹਾਂ, ਪਿੰਡ ਸਿੱਖ ਵਾਲਾ ਤੋਂ।
ਕੀਤਾ ਗਿਆ ਸਿੱਖ ਵਾਲੇ ਤੋਂ।
ਜੀ।
ਤਾਂ
ਇਹ ਇਹਨਾਂ ਦੇ ਬਈ ਸੋਸ਼ਲ ਮੀਡੀਆ ਪ੍ਰਧਾਨ ਨੇ ਕਿ ਮੈਨੂੰ ਨਹੀਂ ਪਤਾ ਬਲਾਕ ਪ੍ਰਧਾਨ ਹੈ ਜਾਂ ਕੀ ਪ੍ਰਧਾਨ ਹੈ।
ਹਾਂ, ਸੋਸ਼ਲ ਮੀਡੀਆ ਦੇ ਨੇ।
ਜੀ।
ਤੇ ਇਹਨਾਂ ਨੂੰ ਸੀਏ ਯਾਨੀ ਕਿ ਕੰਪਿਊਟਰ ਆਪਰੇਟਰ ਲਾਇਆ ਗਿਆ।
ਅੱਛਾ ਜੀ।
ਇਸ ਤਰੀਕੇ ਦੇ ਨਾਲ ਨਿਯੁਕਤੀਆਂ ਹੋਈਆਂ। ਤਾਂ ਇੱਥੇ ਵੀ ਇਕੱਲਾ ਆਪਾਂ ਬੱਸ ਨਹੀਂ ਕਹਿ ਸਕਦੇ। ਤਾਂ ਬਾਦਲ ਪਿੰਡ ਤੋਂ ਨੇ ਜਿਹੜੇ, ਇੱਕ ਬਾਦਲ ਪਿੰਡ ਤੋਂ ਹੀ ਭਰਤੀ ਕੀਤੇ ਨੇ, ਤਾਂ ਉਹ ਵੀ ਇਸ ਤਰੀਕੇ ਨਾਲ ਹੀ ਹੋਏ ਆ।
ਹਾਂਜੀ।
ਤਾਂ ਕਹਿਣ ਦਾ ਮਤਲਬ ਹੈ ਖੁੱਡੀਆਂ ਸਾਹਿਬ, ਕਾਕਾ ਤੇ ਬਲਜੀਤ ਕੌਰ, ਠੀਕ ਹੈ, ਇਹਨਾਂ ਮੰਤਰੀਆਂ ਦੇ ਜਿਹੜੇ ਨੇੜਲੇ ਨੇ, ਇਹਦੇ 'ਚ ਹੋ ਸਕਦਾ ਲਿਸਟ 'ਚ ਵੀ ਵੱਧ ਤੋਂ ਵੱਧ ਦੋ ਤੋਂ ਤਿੰਨ ਜਣੇ ਵੀ ਕੋਈ ਲਿੰਕਡ ਨਾ ਹੋਣ ਪੋਲੀਟੀਕਲ ਤੌਰ ਤੇ ਕਿਸੇ ਲੀਡਰ ਦੇ।
ਹੋ ਸਕਦਾ ਦੋ ਚਾਰ ਜਣੇ ਨਿਕਲ ਵੀ ਆਣ, ਪਤਾ ਨਹੀਂ ਹੈ, ਪਰ ਇਹ 40 42 ਦੇ ਵਿੱਚੋਂ ਮਤਲਬ ਜ਼ਿਆਦਾਤਰ ਬੰਦੇ ਜਿਹੜੇ ਉਹ ਆਪਦੇ ਹੀ ਟਾਂਕੇ ਫਿੱਟ ਕੀਤੇ ਹੋਏ।
ਪੋਲੀਟੀਕਲ ਵਾਲੇ ਨੇ ਸਾਰੇ, ਆਪਦੇ ਨੀਅਰ ਡੀਅਰ ਨੇ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ, ਇੱਥੇ ਇਕੱਲੇ ਲੀਡਰ ਨਹੀਂ। ਜਸਪਾਲ, ਮਾਫ ਕਰਨਾ।
ਅੱਛਾ।
ਇਕੱਲੇ ਲੀਡਰ ਨਹੀਂ ਗੇ ਵੀ ਜਿਨ੍ਹਾਂ ਨੇ ਆਪਣੇ ਚਲੋ ਕਰੀਬੀ ਲਾ ਲਏ। ਅਫਸਰਾਂ ਨੇ ਵੀ, ਅਫਸਰ ਕਿਹੜਾ ਪਿੱਛੇ ਰਹਿਣੇ ਯਾਰ।
ਅੱਛਾ।
ਤੇ ਪਟਿਆਲੇ ਤੋਂ ਨੇ, ਤੁਸੀਂ ਦੇਖੋਗੇ। ਗੁਰਕਰਨ ਸਿੰਘ।
ਅੱਛਾ।
ਸਤਵਿੰਦਰ ਨੇ ਜਿਹੜੇ, ਉਹਨਾਂ ਦੇ ਬੇਟੇ ਨੇ।
ਹਾਂਜੀ, ਗੁਰਕਰਨ ਸਿੰਘ।
ਹਾਂ।
ਇਹਨਾਂ ਨੂੰ ਲਾਇਆ ਗਿਆ ਹੈਗਾ ਗ੍ਰਾਮ ਸੇਵਕ।
ਗ੍ਰਾਮ ਸੇਵਕ ਲਾਇਆ ਗਿਆ, BBA ਕੀਤੀ ਆ ਮੁੰਡੇ ਦੀ। ਠੀਕ ਹੈ। ਤਾਂ SS Kang ਨੇ BDPO।
ਅੱਛਾ, ਇਹ ਕੰਗ ਸਾਹਿਬ ਕਿੱਥੇ BDPO?
ਪਹਿਲਾਂ ਇਹ ਮਲੋਟ ਵੀ ਕੁਝ ਸਮਾਂ ਲਾ ਕੇ ਗਏ।
ਅੱਛਾ।
ਕਾਫੀ ਸਮਾਂ ਪਹਿਲਾਂ ਜਦੋਂ ਆਪਾਂ ਪਤਾ ਕੀਤਾ ਤਾਂ ਮੁਕਤਸਰ ਵੀ ਕੁਝ ਸਮਾਂ ਪਤਾ ਕੀਤਾ, ਪਤਾ ਲੱਗ ਗਏ। ਪਰ ਇੱਥੇ ਇਹ ਪਤਾ ਲੱਗਿਆ ਵੀ ਜਿਨ੍ਹਾਂ ਨੇ ਨਿਯੁਕਤੀ ਕੀਤੀ ਅਫਸਰਾਂ ਨੇ, ਉਹਨਾਂ ਚੋਂ ਨੇੜੇ ਤੇੜੇ ਦੀ ਇਹਨਾਂ ਦੀ ਕੋਈ ਮਾੜੀ ਮੋਟੀ ਅੰਗਲੀ ਸੰਗਲੀ ਹੈ।
ਚਲੋ।
ਜਿਸ ਕਰਕੇ ਇਹ ਅਫਸਰਾਂ ਦਾ ਪੁੱਤ ਵੀ ਇੱਥੇ GRS ਲੱਗ ਗਿਆ ਪਟਿਆਲੇ ਤੋਂ।
ਕਿਸੇ ਹੋਰ ਅਫਸਰ ਦਾ ਵੀ ਮੇਰੇ ਖਿਆਲ ਨਾਲ ਹੈਗਾ?
ਹਾਂ, ਉਹਦੇ ਚ ਵੀ ਹੈਗੇ ਆ।
ਅੱਛਾ।
ਤਾਂ ਇਸੇ ਤਰ੍ਹਾਂ ਅਬੋਹਰ ਆ ਜਾਂ ਫਾਜ਼ਿਲਕਾ,
ਇੱਕ ਸ਼ਾਇਦ ਮੇਰੇ ਖਿਆਲ ਨਾਲ ਆਪਣੇ ਜ਼ਿਲ੍ਹੇ ਦੇ ਇੱਕ SDM ਸਾਹਿਬ ਆ, ਸ਼ਾਇਦ ਉਹਨਾਂ ਦੇ ਵੀ ਕੋਈ ਨੇੜਲੇ
ਉਹਨਾਂ ਦੇ ਨੇੜਲੇ ਨਹੀਂ ਕਹਿ ਸਕਦੇ, ਪਰ ਉਹਨਾਂ ਦੇ ਜਿਹੜਾ ਇਸ 'ਚ ਪਤਾ ਲੱਗਿਆ, ਕਨਫਰਮ ਕਰਨ ਦੀ ਕੋਸ਼ਿਸ਼ ਕੀਤੀ ਵੀ ਉਹਨਾਂ ਨੇ ਕਿਸੇ ਨੂੰ ਲਵਾਇਆ ਹੈ।
ਅੱਛਾ, ਵੀ ਕੋਈ
ਆਪਦਾ ਨੇੜਲਾ ਨਹੀਂ ਲਵਾਇਆ ਵੀ, ਪਰ ਸਿਫਾਰਸ਼ ਜ਼ਰੂਰ ਪਾਈ ਆ, ਤਾਂ ਉਹ ਲਾਇਆ ਗਿਆ। ਤਾਂ ਇਹ ਅਫਸਰਾਂ ਦੀ ਗੱਲ ਆ ਗਈ ਬਾਈ ਜੀ। ਇੱਥੇ ਹੋਰ ਸਮਝ ਲਓ ਤੁਸੀਂ, ਇੱਥੇ ਇਹ ਪਤਾ ਲੱਗਿਆ ਜਿਹੜਾ ਮਨਰੇਗਾ ਦੇ ਪ੍ਰੋਗਰਾਮ ਅਫਸਰ ਨੇ, ਉਹ ਵੀ ਆਪਦੇ ਕੋਈ ਰਿਸ਼ਤੇਦਾਰ ਜਾਂ ਇੱਧਰ ਉੱਧਰਲਾ ਫਿੱਟ ਕਰ ਗਏ।
ਮਤਲਬ ਇਹ ਕਿ ਲੀਡਰਾਂ ਦੇ ਨਾਲ ਨਾਲ ਅਫਸਰਾਂ ਨੇ ਆਖਿਆ ਯਾਰ ਅਸੀਂ ਕਿਉਂ ਪਿੱਛੇ ਰਹਿ ਜਾਈਏ, ਉਹਨਾਂ ਨੇ ਵੀ ਆਪਦੇ ਬੰਦੇ ਫਿੱਟ ਕਰ ਲਏ।
ਬਿਲਕੁਲ, ਇਹ ਸਾਰੀ ਕਹਾਣੀ ਹੈ ਜਿਹੜੀ।
ਅੱਛਾ।
ਇੱਥੋਂ ਤੁਸੀਂ ਤਰੀਕੇ ਨਾਲ ਦੇਖੋ ਇਹਨੂੰ ਫਰੋਲ ਕੇ, ਤਾਂ ਕੋਈ ਆਪ ਦਾ ਆ ਗਿਆ, ਕੋਈ ਅਫਸਰ ਦਾ ਆ ਗਿਆ, ਹਨਾ, ਕੋਈ ਮੰਤਰੀ ਦਾ ਆ ਗਿਆ, ਕੋਈ ਪੀਏ ਦਾ ਆ ਗਿਆ। ਤਾਂ ਥੋੜ੍ਹੀਆਂ ਪੋਸਟਾਂ, ਵੈਸੇ 43 ਪੋਸਟਾਂ ਥੋੜ੍ਹੀਆਂ। ਵੈਸੇ ਜਦੋਂ ਮੇਲੇ ਲੱਗਦੇ ਆ ਨਾ, ਉਹਦੇ ਚ ਦੋ ਦੋ ਪੋਸਟਾਂ ਦਾ ਜ਼ਿਕਰ ਆਉਂਦਾ। ਰੁਜ਼ਗਾਰ ਮੇਲੇ ਲੱਗਦੇ ਆ ਜਿਹੜੇ।
ਰੁਜ਼ਗਾਰ ਮੇਲੇ ਲੱਗਦੇ।
ਤਾਂ ਇਹਨਾਂ ਰੁਜ਼ਗਾਰ ਮੇਲਿਆਂ 'ਚ ਇਹਨਾਂ ਪੋਸਟਾਂ ਦਾ ਮੈਨੂੰ ਕਿਤੇ ਬਕਾਇਦਾ ਥਿਆਈ ਨਹੀਂ, ਹੋ ਸਕਦਾ ਹੋਵੇ, ਪਰ ਮੈਨੂੰ ਲਿਸਟ ਨਹੀਂ ਮਿਲੀ ਇਹ ਵੀ ਬਕਾਇਦਾ ਉਸ 'ਚ ਪਾਈ ਹੋਵੇ। ਤਾਂ ਇਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਹਲਕਾ ਗਿੱਦੜਬਾਹਾ ਦੀ।
ਵਾਹ ਵਾਹ, ਨਵੇਂ ਨਵੇਂ ਵਿਧਾਇਕ ਬਣੇ, ਥੋੜ੍ਹਾ ਚਿਰ ਹੀ ਹੋਇਆ, ਨਵੇਂ ਨਵੇਂ ਕਹਿ ਲਈਏ ਆਪਾਂ, ਬਾਹਲਾ ਚਿਰ ਨਹੀਂ ਹੋਇਆ।
ਤਾਂ ਗਿੱਦੜਬਾਹਾ ਦੀ ਕਹਿੰਦੇ ਡਿੰਪੀ ਢਿੱਲੋਂ ਦੀ।
ਹਾਂ, ਮਸਾਲੇ।
ਉਹ ਕਹਿੰਦੇ ਸਾਡੀ ਭਗਵੰਤ ਮਾਨ ਜੀ ਬਹੁਤ ਮੰਨਦੇ ਆ, ਸਾਡੀ ਸੁਣਦੇ, ਕੇਜਰੀਵਾਲ ਵੀ ਫੋਨ ਚੱਕਦੇ ਆ।
ਅੱਛਾ।
ਠੀਕ ਆ, 5 ਮਿੰਟਾਂ ਤੋਂ ਪਹਿਲਾਂ ਤਾਂ ਸਾਡੇ ਮਨੀਸ਼ ਸਿਸੋਦੀਆ ਜੀ ਟਾਈਮ ਨਹੀਂ ਪੈਣ ਦਿੰਦੇ, ਫੋਨ ਕਾਲ ਉਹ ਅਟੈਂਡ ਕਰ ਲੈਂਦੇ ਆ।
ਵਾਹ ਵਾਹ, ਚਲੋ।
ਤੇ ਪੱਤਰਕਾਰਾਂ ਨੂੰ ਕਹਿੰਦੇ ਤੁਸੀਂ ਮਸਾਲਾ ਲਾ ਦਿੰਦੇ ਹੋ।
ਚਲੋ ਫਿਰ ਦੱਸੋ ਫਿਰ ਢਿੱਲੋਂ ਸਾਹਿਬ।
ਮਸਾਲੇ ਦੀ ਗੱਲ ਸੁਣ ਲਓ। ਤਾਂ ਗਿੱਦੜਬਾਹੇ 'ਚ ਤੁਸੀਂ ਦੇਖੋਗੇ, ਜਗਸੀਰ ਸਿੰਘ ਨੇ ਭੁੱਟੀ ਵਾਲੇ ਪਿੰਡ ਤੋਂ, ਆਮ ਆਦਮੀ ਪਾਰਟੀ ਦੇ ਵਰਕਰ ਨੇ, ਠੀਕ ਆ, ਵਿਚਰਦੇ ਵਧੀਆ ਨੇ, ਉਹਨਾਂ ਦੇ ਬੇਟੇ ਨੇ।
ਮਤਲਬ ਵਰਕਰਾਂ ਤੋਂ ਭਾਵ ਇਹ ਨਹੀਂ ਕਿ ਯਾਰ ਵੀ ਆਮ ਬੰਦੇ, ਇਹ ਉਹ ਵਰਕਰ ਨੇ ਜਿਹੜੇ ਠੋਕ ਠੋਕ ਕੇ ਸਪੋਰਟ ਕਰਦੇ ਆ, ਮਤਲਬ ਜਿਹੜੇ ਕਹਿੰਦੇ ਕਿ ਯਾਰ ਵੀ ਹਾਂ ਅਸੀਂ ਜੁੜੇ ਹੋਏ ਆ ਪਾਰਟੀ ਦੇ ਨਾਲ।
ਬਿਲਕੁਲ। ਤਾਂ ਜਿਹੜੇ ਇਹ ਸੀਗੇ ਭੁੱਟੀ ਵਾਲਾ ਸਾਹਿਬ ਸੀਗੇ ਜਗਸੀਰ ਸਿੰਘ, ਇਹਨਾਂ ਦੇ ਬੇਟੇ ਨੇ ਮਨਿੰਦਰਜੀਤ ਸਿੰਘ।
ਜੀ। ਅੱਛਾ ਜੀ।
ਠੀਕ ਹੈ।
ਇਹਨਾਂ ਨੂੰ ਕੀ ਭਰਤੀ ਕੀਤਾ?
ਇਹਨਾਂ ਨੂੰ ਜਿਹੜਾ ਭਰਤੀ ਕੀਤਾ ਗਿਆ ਸਾਹਿਬ ਜੀ, ਇਹਨਾਂ ਨੂੰ ਸ਼ਾਇਦ ਲਾਇਆ ਗਿਆ ਸੀਏ।
ਅੱਛਾ, ਕੰਪਿਊਟਰ ਆਪਰੇਟਰ।
ਹਾਂਜੀ, ਮਨਿੰਦਰਜੀਤ ਸਿੰਘ ਆ ਸੀ।
ਠੀਕ ਹੈ, ਹਾਂ, ਆ ਪਏ ਹੋਏ, ਠੀਕ ਹੈ ਜੀ।
ਤੇ ਇਸ ਤਰੀਕੇ ਦੇ ਨਾਲ ਹੋਰ ਗੱਲ ਕਰ ਲਈਏ, ਇਹ ਜਿਹੜੇ ਨੇ ਜ਼ੋਨ ਇੰਚਾਰਜ ਵੀ ਨੇ।
ਅੱਛਾ ਜੀ।
ਜਗਸੀਰ ਨੇ ਜਿਹੜੇ ਕੌਣੀ ਪਿੰਡ ਦੇ ਜ਼ੋਨ ਇੰਚਾਰਜ ਲਾਏ ਹੋਏ ਨੇ।
ਚਲੋ ਠੀਕ ਹੈ ਫਿਰ।
ਤਾਂ ਇਸੇ ਤਰ੍ਹਾਂ ਸੋਥੇ ਪਿੰਡ ਤੋਂ ਨੇ ਜਗਸੀਰ ਸਿੰਘ ਸਾਬਕਾ ਸਰਪੰਚ, ਡਿੰਪੀ ਢਿੱਲੋਂ ਦੇ ਨਾਲ ਬੜੀਆਂ ਫੋਟੋਆਂ ਫੁਟਵਾਂ ਆਉਂਦੀਆਂ ਉਹਨਾਂ ਦੀਆਂ, ਉਹਨਾਂ ਦੇ ਬੇਟੇ ਨੇ ਨਵਜੋਤ ਸਿੰਘ।
ਅੱਛਾ, ਐ ਜਮਾ ਬਿਲਕੁਲ ਲਾਸਟ ਦੇ ਉੱਤੇ ਪਏ।
ਨਵਜੋਤ ਸਿੰਘ ਉਹਨਾਂ ਦੇ ਬੇਟੇ ਨੇ, ਤਾਂ ਉਹਨਾਂ ਨੂੰ ਟੀਏ ਲਾਇਆ ਗਿਆ।
ਠੀਕ ਹੈ।
ਮੁੰਡਾ ਪੜ੍ਹਿਆ ਲਿਖਿਆ, ਇਹ ਨਹੀਂ ਕਹਿੰਦੇ ਆਪਾਂ, ਸਿਵਲ ਇੰਜੀਨੀਅਰ ਕੀਤੀ ਹੋਈ ਹੈ। ਤਾਂ ਇਹ ਜਿਹੜੇ ਨੇ, ਇਹ ਖੂਨਣ ਪਿੰਡ ਦੇ ਜ਼ੋਨ ਇੰਚਾਰਜ ਵੀ ਲਾਏ ਹੋਏ ਨੇ।
ਕੋਈ ਸਵਾਲ ਹੀ ਨਹੀਂ ਹੈ ਤਾਂ। ਅੱਛਾ ਜੀ।
ਢਿੱਲੋਂ ਸਾਹਿਬ ਨੇ।
ਠੀਕ ਹੈ।
ਇਹ ਦੋ ਇੰਚਾਰਜ ਆ ਗਏ ਨਾ ਜੀ, ਤੁਸੀਂ ਦੇਖੋ ਵੀ ਦੋਵਾਂ ਇੰਚਾਰਜਾਂ ਨੇ ਫਿੱਟ ਕਰ ਲਿਆ ਆਪੋ ਆਪਣੇ ਮੁੰਡੇ। ਤਾਂ ਇਸੇ ਤਰ੍ਹਾਂ ਹੀ ਗੱਲ ਕਰ ਲਈਏ ਆਪਾਂ ਵੀ ਜਿਹੜਾ ਇੱਕ ਕੋਈ ਗੁੜੀਆ ਭਰਤੀ ਕੀਤੀ ਗਈ ਆ।
ਅੱਛਾ ਜੀ।
ਉਹਦਾ ਨਾਂ ਨਹੀਂ ਸਹੀ ਪਤਾ ਇੱਥੇ ਸਹੀ ਆ ਕਿ ਗਲਤ ਆ।
ਚਲੋ ਨਾਮ ਨਾ ਰਹਿਣ ਦਿਓ, ਕੋਈ ਗੱਲ ਨਹੀਂ।
ਉਹਦਾ ਆਪਾਂ ਨਾਮ ਹੀ ਲੈਣਾ ਨਹੀਂ ਚਾਹੁੰਦੇ।
ਇਹ ਸ਼ਾਇਦ ਮੇਰੇ ਖਿਆਲ ਨਾਲ ਕੋਟ ਭਾਈ
ਦੀਪ ਵਾਲਿਆਂ ਦੀ ਕੰਪਨੀ 'ਚ ਕੋਈ ਕੰਮ ਕਰਦਾ ਬੰਦਾ।
ਅੱਛਾ ਜੀ।
ਠੀਕ ਹੈ।
ਮਤਲਬ ਕਿ ਇਹਨਾਂ ਦੀ ਟਰਾਂਸਪੋਰਟ ਕੰਪਨੀ ਦੇ ਵਿੱਚ ਕੋਈ ਬੰਦਾ ਕਰਿੰਦਾ ਕੰਮ ਕਰਦਾ, ਕੋਈ ਛੋਟੀ ਵੱਡੀ ਜੋ ਮਰਜ਼ੀ ਨੌਕਰੀ ਕਰਦਾ।
ਛੋਟੀ ਨਹੀਂ ਕਹਿ ਸਕਦੇ, ਕਿਉਂਕਿ ਜਿਹੜੇ ਇਸ ਤਰੀਕੇ ਨਾਲ ਉਹਨਾਂ ਦਾ ਭਰਤੀ ਕੀਤਾ ਗਿਆ ਤਾਂ ਵਧੀਆ ਲਿਹਾਜ਼ ਵਾਲਾ ਹੋਊਗਾ ਜਸਪਾਲ, ਇਹ ਤਾਂ ਤੁਸੀਂ ਸਮਝੋ ਨਾ ਗੱਲ ਨੂੰ।
ਅੱਛਾ।
ਵੀ ਐਵੇਂ ਤਾਂ ਕੋਈ ਲੱਗ ਨਹੀਂ ਸਕਦਾ ਨਾ।
ਠੀਕ ਹੈ। ਤਾਂ ਮਤਲਬ ਉਹਨਾਂ ਦਾ ਕੋਈ ਕਰਿੰਦਾ ਕਰਮਚਾਰੀ ਆ, ਜੋ ਵੀ ਆ, ਉੱਥੇ ਕੰਮ ਕਰਦਾ, ਉਹਨਾਂ ਦਾ ਇਹ ਕੀ ਆ, ਬੇਟੀ ਆ।
ਬੇਟੀ ਆ।
ਅੱਛਾ।
ਤਾਂ ਇਸੇ ਤਰ੍ਹਾਂ ਲਖਵੀਰ ਸਿੰਘ ਪੁੱਤਰ ਗੁਰਚਰਨ ਸਿੰਘ ਆ, ਕੌਣੀ ਪਿੰਡ ਤੋਂ ਨੇ। ਵੈਸੇ ਨਵੇਂ ਝਾੜੂ ਵਾਲੇ ਕਹਿੰਦੇ ਨੇ ਇਹਨਾਂ ਨੂੰ।
ਹਾਂ।
ਠੀਕ ਆ, ਲੋਕ ਨਵੇਂ ਝਾੜੂ ਵਾਲੇ ਨਾਂ ਦਿੰਦੇ ਆ। ਡਿੰਪੀ ਢਿੱਲੋਂ ਦੇ ਖਾਸ ਨੇ। ਤਾਂ ਜਿਹੜੇ ਇਹ ਵੀ ਆ, ਤੁਸੀਂ ਦੇਖੋਗੇ ਕੌਣੀ ਪਿੰਡ ਵਾਲੇ, ਤਾਂ ਜਸਪਾਲ ਇਹ ਵੀ ਭਰਤੀ ਹੋਏ ਆ। ਤਾਂ ਕੌਣੀ ਪਿੰਡ ਤੁਸੀਂ ਲੱਭ ਲਓ, ਆਹ ਪਿਆ ਕੌਣੀ ਆ ਪਿੰਡ ਪਿਆ, ਲਖਵੀਰ ਸਿੰਘ 2 ਨੰਬਰ ਤੇ ਪਏ ਨੇ।
ਬਿਲਕੁਲ।
ਤੇ ਕੰਪਿਊਟਰ ਆਪਰੇਟਰ ਇਹਨਾਂ ਨੂੰ ਭਰਤੀ ਕੀਤਾ ਗਿਆ।
ਜੀ।
ਤਾਂ ਨਾਂ ਬੜੇ ਨੇ, ਨਾਂ ਬਹੁਤ ਨੇ। ਤਾਂ ਜਿਹੜੇ ਜਿਹੜੇ ਭਰਤੀ ਕੀਤੇ ਗਏ ਨੇ, ਅਸੀਂ ਕੁਝ ਨਾਂ ਹੀ ਲਏ ਆ। ਤਾਂ ਇੱਕ ਪਿੰਡ ਨਾ ਧੌਲਾ ਕਿੰਗਰਾ ਪਿੰਡ ਆ।
ਧੌਲਾ ਕਿੰਗਰਾ, ਬਸ ਠੀਕ ਹੈ। ਇਹ ਤਾਂ ਡਿੰਪੀ ਸਾਹਿਬ ਨੂੰ ਤਾਂ ਬਹੁਤ ਚੰਗੀ ਤਰ੍ਹਾਂ ਚੇਤੇ ਹੋਣਾ ਨਾ।
ਧੌਲਾ ਕਿੰਗਰਾ। ਹਾਂ, ਉਹ ਢਿੱਲੋਂ ਸਾਹਿਬ ਨੂੰ ਇਹ ਕਵਾਂਗੇ ਵੀ ਧੌਲਾ ਕਿੰਗਰੇ ਤੋਂ ਤੁਹਾਡਾ ਕੌਣ ਹੈ? ਅਸੀਂ ਮਸਾਲਾ ਨਹੀਂ ਲਾ ਰਹੇਗੇ, ਤੁਸੀਂ ਆਪ ਹੀ ਦੱਸ ਦਿਓ ਵੀ ਉਹ ਕੌਣ ਹੈ। ਠੀਕ ਹੈ, ਉੱਥੋਂ ਵੀ ਜਿਹੜੇ ਬੰਦੇ ਨੇ ਦੋ ਤਿੰਨ ਫਿੱਟ ਕੀਤੇ ਗਏ ਨੇ। ਇਹਦੇ 'ਚ ਤੁਸੀਂ ਦੇਖੋਗੇ ਪਹਿਲੇ ਨੰਬਰ ਤੇ ਮਨਪ੍ਰੀਤ ਸਿੰਘ ਹੈ, ਮਿੱਠੂ ਸਿੰਘ ਦਾ, ਇਹ ਪਿਆ ਵੇਖ ਲਓ।
ਹਾਂਜੀ, ਇਹ ਵੀ ਧੌਲੇ ਕਿੰਗਰੇ ਤੋਂ।
ਧੌਲੇ ਕਿੰਗਰੇ ਤੋਂ ਹੈ। ਤਾਂ ਦੂਜੇ ਨੰਬਰ ਤੇ ਤੁਸੀਂ ਆਹ ਦੇਖ ਲਓ, ਜਿਹੜਾ ਹੈਗਾ ਜਗਜੀਤ ਸਿੰਘ, ਧਰਮਪਾਲ ਸਿੰਘ ਦਾ, ਇਹ ਵੀ ਆ ਗਿਆ।
ਧਰਮਪਾਲ ਸਿੰਘ, ਇਹ ਵੀ ਧੌਲਾ।
ਹਾਂ, ਧੌਲਾ ਹੈ। ਤਾਂ ਇਸ ਤਰੀਕੇ ਦੇ ਨਾਲ ਕਹਿਣ ਦਾ ਮਤਲਬ ਹੈ ਆਪਦੇ ਨੀਅਰ ਡੀਅਰ।
ਮਤਲਬ ਇੱਕੋ ਪਿੰਡ ਦੇ ਦੋ ਬੰਦੇ ਤੇ ਉਹ ਪਛਾਣ ਲਿਓ ਜਾਂ ਪਿੰਡ ਵਾਲੇ ਦੱਸ ਦੇਣਗੇ ਕਿ ਬਾਈ
ਤੇ ਡਿੰਪੀ ਢਿੱਲੋਂ ਸਾਹਿਬ ਨੂੰ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਅਸੀਂ ਮਸਾਲਾ ਨਹੀਂ ਲਾਉਂਦੇ।
ਇਹ ਮੇਰੇ ਖਿਆਲ ਨਾਲ ਧਾਲੀਵਾਲ ਪਰਿਵਾਰ ਚੋਂ ਸ਼ਾਇਦ ਇੱਕ ਤਾਂ।
ਗਿੱਦੜਬਾਹਾ ਤੋਂ ਡਿੰਪੀ ਢਿੱਲੋਂ ਦੇ ਖਾਸ ਨੇ, ਦੋ ਬੰਦੇ ਖਾਸ ਨੇ ਗਿੱਦੜਬਾਹਾ ਤੋਂ, ਠੀਕ ਹੈ। ਉਹਨਾਂ ਨੇ ਧਰਨਾ ਵੀ ਲਾਇਆ ਪਿਛਲੀ ਸਰਕਾਰ 'ਚ।
ਅੱਛਾ।
ਸਰਕਾਰ 'ਚ ਜੋ ਧਰਨਾ ਵੀ ਲਾਇਆ ਤਾਂ ਉਹਨਾਂ ਨੇ ਡਿਮਾਂਡ ਕੀਤੀ ਵੀ ਗਿੱਦੜਬਾਹਾ 'ਚ ਪੁਲ ਬਣਾਇਆ ਜਾਵੇ, ਇਸ ਤਰੀਕੇ ਨਾਲ ਆਹ ਚੀਜ਼ਾਂ ਲਿਆਂਦੀਆਂ ਜਾਣ। ਬੰਦਾ ਬਹੁਤ ਵਧੀਆ, ਆਪਾਂ ਇਹ ਨਹੀਂ ਕਹਿੰਦੇ ਵੀ ਉਹਨੂੰ ਆਪਾਂ ਕਹਿੰਦੇ ਆ, ਪਰ ਉਹਦੇ ਬੇਟੇ ਨੂੰ ਵੀ ਇੱਥੇ ਨੌਕਰੀ ਮਿਲੀ।
ਚਲੋ, ਵਧਾਈਆਂ।
ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇਸ ਤਰੀਕੇ ਦੇ ਨਾਲ ਆਪਦੇ ਜਿਹੜੇ ਬੰਦੇ ਸੀ ਉਹਨਾਂ ਨੂੰ, ਇਹਨੂੰ ਜੀਆਰਐਸ ਲਾਇਆ ਗਿਆ ਬਾਈ। ਉਤਲੀ ਲਿਸਟ 'ਚ ਫਰੋਲੋਗੇ ਨਾ ਤੁਸੀਂ, ਲੱਭ ਜਾਣਾ।
ਗ੍ਰਾਮ ਸੇਵਕ।
ਹਾਂ, ਗ੍ਰਾਮ ਸੇਵਕ ਲਾਇਆ ਗਿਆ। ਤਾਂ ਧਰਮਪਾਲ ਹੈ, ਤਾਂ ਉਹਦਾ ਬੇਟਾ ਜਿਹੜਾ ਉਹ ਲਾਇਆ ਗਿਆ। ਇਸੇ ਤਰੀਕੇ ਦੇ ਨਾਲ ਕਰਨ ਚੌਧਰੀ
ਲਾਇਆ ਗਿਆ, ਬਿਲਕੁਲ, ਕਰਨ ਚੌਧਰੀ ਵੀ ਪਿਆ ਹੋਇਆ।
ਹਾਂਜੀ।
ਹਾਂਜੀ।
ਤੇ ਇੱਕ ਹੋਰ ਹੈ। ਹਾਂਜੀ। ਮੁੰਡਾ ਇੱਕ ਹੋਰ ਹੈ, ਕੁਨਾਲ।
ਜੀ।
ਮੇਰੇ ਖਿਆਲ ਨਾਲ ਉਹਦੇ ਪਿਤਾ ਦਾ ਨਾਂ ਲਛਮਣ ਹੈ।
ਓਕੇ।
ਤਾਂ ਇੱਧਰ ਤੁਸੀਂ ਦੇਖੋਗੇ ਲਿਸਟ ਦੇ ਵਿੱਚ, ਠੀਕ ਹੈ, ਇਹ ਇੱਧਰਲੀ ਲਿਸਟ 'ਚ ਹੈ ਜੀ।
ਅੱਛਾ, ਇਸ ਲਿਸਟ ਦੇ ਵਿੱਚ ਲਛਮਣ, ਹਾਂਜੀ, ਹਾਂਜੀ।
ਆ ਪਿਆ। 7 ਨੰਬਰ ਤੇ।
7 ਨੰਬਰ ਤੇ, ਇਹ ਵੀ ਗਿੱਦੜਬਾਹਾ ਤੋਂ।
ਢਿੱਲੋਂ ਸਾਹਿਬ ਦੇ ਖਾਸ ਨੇ।
ਚਲੋ, ਵਧਾਈਆਂ ਢਿੱਲੋਂ ਸਾਹਿਬ।
ਤਾਂ ਕਹਿਣ ਦਾ ਮਤਲਬ ਇਹ ਆ, ਤਾਂ ਇਸੇ ਤਰ੍ਹਾਂ ਬਲਾਕ ਪ੍ਰਧਾਨ ਨੇ ਗਿੱਦੜਬਾਹਾ ਦੇ, ਠੀਕ ਹੈ, ਉਹਨਾਂ ਦੇ ਪਿੰਡ ਤੋਂ ਵੀ ਜਿਹੜਾ ਆਕਾਸ਼ਦੀਪ ਸਿੰਘ, ਜਗਜੀਤ ਸਿੰਘ।
ਸੁਖਨਾ ਸੁਖਨਾ ਬਲੂ।
ਹਾਂਜੀ।
ਅੱਛਾ।
ਤਾਂ ਉਹ ਵੀ ਫਿੱਟ ਕੀਤੇ ਗਏ ਨੇ। ਤਾਂ ਕਹਿਣ ਦਾ ਮਤਲਬ ਆ ਬਾਈ ਜੀ, ਇਹਨਾਂ ਨੇ ਜੋ ਜਿਵੇਂ ਇਸ ਤਰੀਕੇ ਨਾਲ, ਪਤਾ ਨਹੀਂ ਲਿਸਟ ਕਿਵੇਂ ਆਈ ਹੈ ਇਹ, ਤਾਂ ਇਹ ਲਿਸਟ ਨੂੰ ਆਪਾਂ ਜਦੋਂ ਬਰੀਕੀ ਦੇ ਨਾਲ ਇਹਦੀ ਜਾਂਚ ਕਰਾਂਗੇ ਤਾਂ ਐਦੂੰ ਵੱਧ ਜਿਹੜੀ ਆਪਾਂ ਕੀਤੀ ਆ।
ਮਤਲਬ ਇਹ ਤਾਂ ਮੋਟੇ-ਮੋਟੇ ਆ ਜਿਹੜੇ ਤੁਹਾਨੂੰ ਦੱਸ ਦਿੱਤੇ ਸਿੱਧੇ ਸਿੱਧੇ, ਠੀਕ ਹੈ। ਕਰੀਬ ਕਰੀਬ ਅਸੀਂ ਦਰਜਨ ਤੋਂ ਜ਼ਿਆਦਾ ਬੰਦੇ ਆ ਜਿਹੜੇ ਖਾਸ ਕਰਕੇ ਇਹਨਾਂ ਦੇ ਬਿਲਕੁਲ ਐਂ ਕਹਿ ਲਓ ਬਾਈ, ਮਤਲਬ ਤੁਸੀਂ ਕਹਿ ਲਓ ਨਾ ਕਿ ਐਂ ਪੋਟਿਆਂ ਦੇ ਉੱਤੇ ਨਾਂ ਪਾਏ ਹੁੰਦੇ ਲੀਡਰ ਦੇ ਕਿ ਯਾਰ ਆਹ ਫਲਾਣਾ ਮੇਰਾ ਬੰਦਾ, ਫਲਾਣਾ ਮੇਰਾ ਬੰਦਾ, ਜਿਹੜੇ ਖੱਬੀਆਂ ਸੱਜੀਆਂ ਬਾਹਾਂ ਨੇ, ਇਹ ਤਾਂ ਉਹਨਾਂ ਦੇ ਰਿਸ਼ਤੇਦਾਰ ਲਾਏ ਗਏ ਆ। ਬਾਕੀ ਹੋਰ ਜਿਹੜੇ ਅੱਗੇ ਅੱਗੇ ਆ ਗਏ, ਉਹਨਾਂ ਦਾ ਕੋਈ ਪਤਾ ਨਹੀਂ ਹੈ, ਜੇ ਲਿਸਟਾਂ ਸਾਡੇ ਕੋਲੇ ਪਈਆਂ ਹੋਈਆਂ ਨੇ, ਠੀਕ ਹੈ। ਇਹ ਤੋਂ ਬਿਨਾਂ ਸਾਡੇ ਕੋਲੇ ਨਿਯੁਕਤੀ ਪੱਤਰ ਵੀ ਸਾਰਿਆਂ ਦੇ ਪਏ ਹੋਏ ਹੈਗੇ, ਠੀਕ ਹੈ। ਤੇ ਇਸ ਤੋਂ ਵੱਡੀ ਗੱਲ ਇਹ ਆ ਕਿ ਇਹ ਨੌਕਰੀ ਦੇ ਵਿੱਚ ਹੁਣ ਆ ਗਏ ਆ, ਮਤਲਬ ਕਿ ਇਹਨਾਂ ਨੇ ਲੱਡੂ ਖਾ ਲਿਆ, ਵਧਾਈਆਂ ਲੈ ਲਈਆਂ, ਤੇ ਹੁਣ ਤਾਂ ਸਿਰਫ ਇਹ ਆ ਕਿ ਬਾਈ, ਮਤਲਬ ਗੱਲ ਇਹ ਆ ਕਿ ਹੁਣ ਤਾਂ ਇਹ ਕੰਮ ਦੇ ਉੱਤੇ ਚੜ੍ਹ ਗਏ ਆ। ਕਿੰਨਾ ਚਿਰ ਨੌਕਰੀ ਕਰਦੇ ਆ, ਉਹ ਸਮਾਂ ਦੱਸੂਗਾ, ਜਾਂ ਇਹਦੀ ਕੋਈ ਪੜਤਾਲ ਹੁੰਦੀ
ਇੱਕ ਹੋਰ ਜਸਪਾਲ, ਤੁਸੀਂ ਦੇਖੋ, ਇਹ 43 ਪੋਸਟਾਂ ਸੀ ਸਾਰੀਆਂ। ਤਾਂ 43 ਪੋਸਟਾਂ ਤੇ ਜਿਹੜਾ ਆਪਾਂ ਇਹ ਕੰਮ ਕਰਿਆ, ਵੇਖਿਆ ਵੀ ਕਿੱਥੇ ਕਿੱਥੇ ਆ। ਹੋ ਸਕਦਾ ਵੀ ਐਂ ਨਾ ਲੱਗੇ ਵੀ ਕਿਸੇ ਨੂੰ ਵੀ ਕਿਤੇ ਇੱਕ ਜਣੇ ਦਾ ਕਰਕੇ ਕਹਿ ਰਹੇ ਆ, ਹਨਾ। ਪਰ ਸਵਾਲ ਇੱਥੇ ਇਹ ਉੱਠਦਾ ਹੈ, ਇਹਦੇ ਚ ਜਿਹੜੇ ਆਮ ਨੇ ਲੋਕ ਨੇ, ਉਹ ਕਿੱਥੇ ਆ?
ਵੱਡੀ ਗੱਲ ਇਹ ਆ ਕਿ ਇਸ ਭਰਤੀ ਦੀ ਜਿਹੜੀ ਹੈ ਐਡਵਰਟਾਈਜ਼ਮੈਂਟ ਮੈਨੂੰ ਤਾਂ ਕਿਤੇ ਦਿਖੀ ਨਹੀਂ ਹੈ, ਜੇ ਕਿਸੇ ਨੂੰ ਦਿਖੀ ਹੈ ਤਾਂ ਬਾਈ ਦੱਸ ਦਿਓ ਐਡਵਰਟਾਈਜ਼ਮੈਂਟ ਕਿੱਥੇ ਆ। ਫੇਰ ਗੱਲ ਇਹ ਆ ਕਿ ਇਸ ਮਸਲੇ ਦੇ ਵਿੱਚ ਜਿਹੜਾ ਉਹ ਅਸੀਂ ਪੱਖ ਲੈਣ ਦਾ ਯਤਨ ਵੀ ਕੀਤਾ ਪ੍ਰਸ਼ਾਸਨ ਦਾ, ਕਿਉਂਕਿ ਲੀਡਰਾਂ ਨਾਲ ਤਾਂ ਗੱਲ ਕਰਨ ਦਾ ਕੋਈ ਤੁਕ ਨਹੀਂ ਬਣਦੀ ਬਹੁਤੀ, ਕਿਉਂਕਿ ਲੀਡਰਾਂ ਨੇ ਆਖ ਦੇਣਾ ਕਿ ਬਾਈ ਸਾਨੂੰ ਨਹੀਂ ਪਤਾ ਕਿਵੇਂ ਭਰਤੀ ਹੋਈ ਆ। ਫਿਰ ਅਸੀਂ ਭਰਤੀ ਦੀ, ਜਿਨ੍ਹਾਂ ਨੇ ਭਰਤੀ ਕੀਤੀ ਆ, ਭਾਵ ਕਿ ਜਿਹੜੇ ਭਰਤੀ ਪ੍ਰਕਿਰਿਆ ਦਾ ਹਿੱਸਾ ਰਹੇ ਨੇਗੇ, ਡੀਸੀ ਸਾਹਿਬ ਨਾਲ ਗੱਲ ਕੀਤੀ, ਉਸ ਤੋਂ ਬਿਨਾਂ ਏਡੀਸੀ ਸਾਹਿਬ ਨਾਲ ਗੱਲ ਕੀਤੀ ਹੈ, ਉਹ ਰਣਜੀਤ ਨੇ ਗੱਲ ਕੀਤੀ ਹੈ। ਰਣਜੀਤ
ਨਹੀਂ, ਬਿਲਕੁਲ, ਜਿਹੜੀ ਡੀਸੀ ਸਾਹਿਬ ਨਾਲ ਗੱਲ ਹੋਈ ਤਾਂ ਉਹ ਕਹਿੰਦੇ ਜੇ ਸਾਡੇ ਕੋਲੇ ਕੋਈ ਸ਼ਿਕਾਇਤ ਕਰੂਗਾ ਤਾਂ ਅਸੀਂ ਪ੍ਰੋਪਰ ਉਹਦਾ ਕਾਰਵਾਈ ਕਰਾਂਗੇ। ਤਾਂ ਜਿਹੜੇ ਏਡੀਸੀ ਨੇ, ਡੀ ਡਿਵੈਲਪਮੈਂਟ ਨੇ, ਸੁਰਿੰਦਰ ਸਿੰਘ ਢਿੱਲੋਂ ਉਹਨਾਂ ਨਾਲ ਗੱਲ ਹੋਈ ਤਾਂ ਉਹ ਕਹਿੰਦੇ ਵੀ ਅਸੀਂ ਬਿਲਕੁਲ ਕੰਮ ਪਾਰਦਰਸ਼ੀ ਢੰਗ ਨਾਲ ਕੀਤਾ ਹੋਇਆ ਹੈ, ਇਹਦੇ ਚ ਇੱਧਰ ਉੱਧਰ ਕੋਈ ਨਹੀਂ, ਚਲੋ ਠੀਕ ਆ ਕੀਤਾ ਹੋਣਾ।
ਜੀ,
ਜਦੋਂ ਉਹਨਾਂ ਨੂੰ ਪੁੱਛਿਆ ਵੀ ਭਾਈ ਇਹਦੇ ਚ ਤਾਂ ਫਲਾਨਾ ਵੀ ਧੌਂਕਾ ਵੀ ਹੈ ਨਿਯੁਕਤੀ ਚ, ਕਹਿੰਦੇ ਉਹ ਆਂਹਦੇ ਵੀ ਜਿਹੜੇ ਜਲੰਧਰ ਦਾ ਇੱਕ ਗਰੁੱਪ ਆ, ਆਪਾਂ ਜਿਹੜੀ ਇਹ ਚ ਗੱਲ ਕਰਨੀ ਸ਼ਾਇਦ ਭੁੱਲ ਗਏ ਜੀ, ਸਰਵਿਸ ਹੈਗਾ ਜੀ ਗਰੁੱਪ ਸਰਵਿਸ ਹੈ,
ਇਹ ਹੈਗਾ ਜੀ ਆਪਣਾ ਜੀ ਗਰੁੱਪ ਸਰਵਿਸਿਜ਼ ਜਲੰਧਰ,
ਜਲੰਧਰ ਜਿਹੜੀ ਆਊਟਸੋਰਸਿੰਗ ਦੇ ਲਈ ਭਰਤੀ ਹੋਈ ਆ ਤਾਂ ਕਹਿੰਦੇ ਵੀ ਜਿਹੜੀ ਇਹ ਕੰਪਨੀ ਨੇ ਸਾਨੂੰ ਦਿੱਤੇ ਆ ਬੰਦੇ, ਅਸੀਂ ਇੰਟਰਵਿਊ ਲਈ ਆ ਬਕਾਇਦਾ, ਜਿਨ੍ਹਾਂ ਦੇ ਨੰਬਰ ਚੰਗੇ ਆ ਗਏ ਤੇ ਉਹਨਾਂ ਨੂੰ ਰੱਖ ਲਿਆ ਸੀ।
ਕੀਤੀ ਹੋਈ ਹੈ।
ਸਵਾਲ ਦੇਖੋ ਇੱਥੇ ਵੀ ਨੰਬਰ ਕੱਲੇ ਆਮ ਆਦਮੀ ਪਾਰਟੀਆਂ ਦੇ ਚੰਗੇ ਆਏ, ਜਿਹੜੇ ਨੰਬਰ ਹੈ ਉਹ ਪੀਏ ਜਿਹੜੇ ਠੀਕ ਹੈ ਐਮਐਲਏ ਸਾਹਿਬ ਦੇ ਉਹਨਾਂ ਦੇ ਚੰਗੇ ਆਏ, ਜਾਂ ਪੀਏ ਦੀ ਭਰਜਾਈ ਦੇ ਚੰਗੇ ਆਏ, ਠੀਕ ਹੈ, ਜਿਹੜੇ ਇਧਰਲੇ ਪੀਏ ਨੇ ਉਹਦੇ ਮਾਮੇ ਦੇ ਮੁੰਡੇ ਦੇ ਨੰਬਰ ਚੰਗੇ ਆਏ, ਜਿਹੜਾ ਉਧਰਲਾ ਪੀਏ ਹੈ, ਠੀਕ ਹੈ, ਆਪਾਂ ਨਾਂ ਲੈਂਦੇ ਹਨਾ, ਉਵੇਂ ਤੁਸੀਂ ਦੇਖੋ ਖੁੱਡੀਆਂ ਸਾਹਿਬ ਦੇ ਪੀਏ ਨੇ ਉਹਨਾਂ ਦੇ ਚਾਚੇ ਦੇ ਮੁੰਡੇ ਦੇ ਨੰਬਰ ਚੰਗੇ ਆਏ, ਤਾਂ ਇੱਧਰ ਧੌਲੇ ਕਿੰਗਰੇ ਵਾਲਿਆਂ ਦੇ ਚੰਗੇ ਆਏ। ਤਾਂ ਕਹਿਣ ਦਾ ਮਤਲਬ ਹੈ ਵੀ ਬਾਕੀ ਕਿੱਥੇ ਹੈ? ਤਾਂ ਫੇਰ ਅਸੀਂ ਜਿਹੜੇ ਨੇ ਇਹਨਾਂ ਨੇ ਇਹ ਵੀ ਕਿਹਾ ਨਾਲ, ਕਹਿੰਦੇ ਵੀ ਇਹ ਜਿਹੜੀ ਕਮੇਟੀ ਬਣਾਈ ਸੀਗੀ ਇਹਦੇ ਚ ਏਡੀਸੀ ਥਿੰਦ ਸਾਹਿਬ ਨੇ ਉਹ ਵੀ ਸ਼ਾਮਲ ਹੈ। ਤਾਂ ਪਾਰਦਰਸ਼ੀ ਢੰਗ ਨਾਲ ਜਦੋਂ ਅਸੀਂ ਥਿੰਦ ਸਾਹਿਬ ਨਾਲ ਗੱਲਬਾਤ ਕੀਤੀ ਫੋਨ ਤੇ, ਤਾਂ ਉਹ ਕਹਿੰਦੇ ਵੀ ਮੈਨੂੰ ਇਸ ਤਰੀਕੇ ਦਾ ਨਹੀਂ ਪਤਾ।
ਅੱਛਾ,
ਵੀ ਕੌਣ ਕੀ ਹੈ ਮੈਨੂੰ ਨਹੀਂ ਪਤਾ, ਰਿਕੁਆਇਰਮੈਂਟ ਹੋਈ ਆ, ਠੀਕ ਹੈ, ਤਾਂ ਤੁਸੀਂ ਐ ਕਰਿਓ, ਕਹਿੰਦੇ ਵੀ ਘੰਟੇ ਤੱਕ ਫੋਨ ਲਾ ਲਓ ਸਾਨੂੰ, ਬਾਅਦ ਚ ਅਸੀਂ ਗੱਲ ਕਰਦੇ ਹਾਂ। ਤਾਂ ਜਦੋਂ ਮੈਂ ਉਹਨਾਂ ਨੂੰ ਦੁਬਾਰਾ ਕਾਲ ਕੀਤੀ ਤਾਂ ਕੋਈ ਰਿਸਪੌਂਸ ਨਹੀਂ ਆਇਆ।
ਅੱਛਾ।
ਤਾਂ ਦੂਜੀ ਗੱਲ ਇੱਥੇ ਇਹ ਆ ਜਸਪਾਲ, ਇਹ ਜਿਹੜੀਆਂ ਪੋਸਟਾਂ ਸਿੱਧੇ ਤੌਰ ਤੇ ਆਊਟਸੋਰਸਿੰਗ ਦੇ ਭਰਤੀ ਕੀਤੀਆਂ ਗਈਆਂ, ਇਹਦੇ ਚ ਸਾਡੇ ਕੋਲੇ ਇੱਥੋਂ ਤੱਕ ਅਸੀਂ ਦਾਅਵਾ ਨਹੀਂ ਕਰਦੇ, ਹਾਲਾਂਕਿ ਗੱਲ ਸਾਹਮਣੇ ਆਈ 2-3 ਕੁੜੀਆਂ ਭਰਤੀ ਕੀਤੀਆਂ ਗਈਆਂ, ਕੰਪਿਊਟਰ ਜਿਹੜੇ ਨੇ ਆਪਰੇਟਰ, ਉਹਦੇ ਚ ਉਹਨਾਂ ਨੂੰ ਟਾਈਪਿੰਗ ਵਗੈਰਾ ਦਾ ਵੀ ਕਹਿੰਦੇ ਵੀ ਪੂਰਾ ਗਿਆਨ ਨਹੀਂ।
ਇਹ ਤਾਂ ਬਾਈ ਹੁਣ ਗੱਲ ਐ ਵੀ ਉਹ ਦੱਸਣਗੇ ਜਿਨ੍ਹਾਂ ਨੇ ਪੇਪਰ ਲਿਆ, ਜਾਂ ਚਲੋ ਕੰਮ ਤੇ ਜਾਣਗੇ ਉਦੋਂ ਪਤਾ ਲੱਗ ਜਾਊ।
ਸਵਾਲ ਮਾਨ ਸਾਹਿਬ ਨੂੰ ਇਹ ਆ, ਮਾਨ ਸਾਹਿਬ ਤੁਸੀਂ ਕਹਿੰਦੇ ਸੀਗੇ ਪਾਰਦਰਸ਼ੀ ਢੰਗ ਦੇ ਨਾਲ ਹੋਊਗੀ, ਕੋਈ ਸਿਫਾਰਿਸ਼ ਨਹੀਂ ਲੱਗਦੀ। ਇੱਥੇ ਤਾਂ ਮੈਨੂੰ ਲੱਗਦਾ ਕੋਈ ਗੁੰਜਾਇਸ਼ ਹੀ ਨਹੀਂ ਰਹੀ ਸਿਫਾਰਿਸ਼ ਵਾਲੀ ਸਰ। ਹੋ ਸਕਦਾ ਢਿੱਲੋਂ ਸਾਹਿਬ ਕਹਿੰਦੇ ਸੀ ਵੀ ਤੁਸੀਂ ਮਸਾਲਾ ਲਾਉਣੇ ਹੋ, ਨਾ ਹੀ ਅਸੀਂ ਕੋਈ ਮਸਾਲਾ ਲਾਇਆ। ਅਸੀਂ ਤਾਂ ਜਿਹੜੀ ਸਾਡੇ ਕੋਲੇ ਚਿੱਠੀ ਭਰਤੀ ਹੋਈ, ਇੱਕ ਚੀਜ਼ ਹੋਰ ਰਹਿ ਗਈ ਸੱਚ, ਜਿਹੜੀ ਇਹ ਭਰਤੀ ਰਿਕੁਆਇਰਮੈਂਟ ਹੋਈ, ਤੁਸੀਂ ਕਮਾਲ ਦਾ ਸਹਿਯੋਗ ਦੇਖੋ ਕਿਸ ਤਰੀਕਾਂ ਦਾ ਹਨਾ।
ਜਿਹੜੇ ਬਰਾੜ ਸਾਹਿਬ ਨੇ, ਐਮਐਲਏ ਕਾਕਾ ਬਰਾੜ ਨੇ ਲਵਾਏ ਬੰਦੇ, ਉਹਨਾਂ ਨੇ ਆਪਦੇ ਉੱਥੇ ਰੱਖ ਲਏ ਬਲਾਕ 'ਚ।
ਹਾਂਜੀ।
ਉੱਥੇ ਨਿਯੁਕਤੀ ਹੋ ਗਈ ਬਕਾਇਦਾ। ਜਿਹੜੇ ਆ ਲੈਟਰ ਨੇ ਆਪਣੇ ਕੋਲੇ, ਇਹ ਨਿਯੁਕਤੀ ਪੱਤਰ ਨੇ, ਦਫ਼ਤਰੀ ਹੁਕਮਾਂ ਦੀ ਕਾਪੀ ਆ, ਬਦਲੀ ਕੀਤੀ ਗਈ ਜਿਵੇਂ ਜ਼ਿਲ੍ਹਾ ਪਰਿਸ਼ਦ ਚ ਨਿਯੁਕਤ
ਜੀ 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 ਦਫ਼ਤਰੀ ਹੁਕਮਾਂ ਦੀ ਕਾਪੀਆਂ। ਜੀ ਚਲੋ ਉਹ ਨਿਯੁਕਤੀ ਪੱਤਰ ਹੋ ਗਏ, ਉਹਨਾਂ ਨੂੰ ਸਟੇਸ਼ਨ ਅਲਾਟਮੈਂਟ ਆ ਗਈ ਨਾ ਇਹ।
ਹਾਂ ਉਸ ਤੋਂ ਬਾਅਦ ਜਿਹੜੇ ਸੀਗੇ ਮਲੋਟ ਵਾਲੇ, ਉਹਨਾਂ ਨੇ ਆਪਦੇ ਬੰਦੇ ਉੱਥੇ ਰੱਖ ਲਏ।
ਜੀ। ਅੱਛਾ।
ਲੰਬੀ ਵਾਲਿਆਂ ਨੇ ਆਪਦੇ ਬੰਦੇ ਉੱਥੇ ਰੱਖ ਲਏ, ਗਿੱਦੜਬਾਹੇ ਵਾਲਿਆਂ ਨੇ ਆਪਦੇ ਬੰਦੇ ਸਾਰਾ ਕੁਝ ਹੀ ਬਈ ਇੰਨੇ ਵਧੀਆ ਤਰੀਕੇ ਨਾਲ ਹੋਈ ਜਾਂਦਾ, ਤੁਸੀਂ ਇਹ ਤਾਂ ਦੇਖੋ ਨਾ।
ਗਿੱਦੜਬਾਹੇ ਵਿੱਚ ਰੱਖ ਲਏ। ਬਾਕੀ ਗੱਲ ਹੈ ਰਣਜੀਤ, ਆਪਾਂ ਸਾਰੀ ਚੀਜ਼ ਸਾਹਮਣੇ ਰੱਖ ਦਿੱਤੀ ਹੈ ਬਾਈ। ਆਹ ਰਣਜੀਤ ਨੇ ਜਿਹੜੇ ਡਾਕੂਮੈਂਟ ਕੱਢ ਕੇ ਲਿਆਂਦੇ ਤੁਹਾਡੇ ਸਾਹਮਣੇ ਰੱਖ ਦਿੱਤੇ। ਅੱਗੇ ਤੁਹਾਡਾ ਫੈਸਲਾ ਤੇ ਤੁਸੀਂ ਕਿਹਨੂੰ ਕੀ ਸਵਾਲ ਪੁੱਛਣਾ, ਕਿਹਨੂੰ ਨਹੀਂ ਪੁੱਛਣਾ। ਅਸੀਂ ਸਵਾਲ ਪੁੱਛ ਲਏ ਆ ਤਾਂ ਇਸ ਦੇ ਉੱਤੇ ਸਰਕਾਰ ਜਾਂ ਕਹ ਲਓ ਜ਼ਿਲ੍ਹਾ ਪ੍ਰਸ਼ਾਸਨ ਦੱਸ ਦੇ ਕਿ ਬਈ ਇਹ ਜਿਹੜੀ ਇੰਟਰਵਿਊਜ਼ ਹੋਈਆਂ ਨੇ, ਕਿੱਥੇ ਹੋਈਆਂ ਨੇ, ਕਦੋਂ ਹੋਈਆਂ ਨੇ। ਠੀਕ ਹੈ। ਬਾਕੀ ਰਣਜੀਤ, ਮੇਰੇ ਖਿਆਲ ਨਾਲ ਆਪਾਂ ਬਹੁਤ ਹੋ ਗਿਆ ਸਮਾਂ, ਤਾਂ ਲਈਏ ਇਜਾਜ਼ਤ।
ਹਾਂ, ਦੂਜੀ ਗੱਲ ਅਸੀਂ ਵੀ ਇਹ ਵੀ ਕਹਿਣਾ ਚਾਹੁੰਦੇ ਹਾਂ, ਜੇ ਕਿਸੇ ਨੂੰ ਲੱਗਦਾ ਹੈ ਵੀ ਆਹ ਲਿਸਟ ਵਾਲੇ ਬੰਦੇ ਆ ਜਿਹੜੇ, ਇਹ ਕਿਸੇ ਦੇ ਪੋਲੀਟੀਕਲ ਦੇ ਰਿਸ਼ਤੇਦਾਰ ਨਹੀਂ, ਨੀਅਰ ਡੀਅਰ ਨਹੀਂ, ਹਨਾ, ਉਹ ਬਕਾਇਦਾ ਆਪਦਾ ਸਾਡੇ ਕੋਲੇ ਪੱਖ ਵੀ ਰੱਖ ਸਕਦਾ। ਇਹ ਵੀ ਗੱਲ ਹੈਗੀ ਹੈ ਨਾਲ।
ਚਾਹਵੇ ਤਾਂ ਪੱਖ ਰੱਖਣਾ ਤਾਂ ਬਈ ਪੱਖ ਰੱਖ ਲੈ, ਮੋਸਟ welcome.
ਹਾਂ ਬਿਲਕੁਲ
ਜੀ। ਧੰਨਵਾਦ ਸਾਰਿਆਂ ਦਾ।